ਸਾਡੇ ਨੌਜਵਾਨ ਨਾਈਆਂ ਦੀ ਦੁਕਾਨਾਂ ਤੇ ਜਾ ਕੇ ਤੇ ਜੋ ਇੰਨਾ ਲੰਮਾ ਇਤਿਹਾਸ ਹੈ ਸ਼ਹਾਦਤਾਂ ਦਾ ਇਹਨਾਂ ਕੇਸਾਂ ਦੇ ਲਈ, ਤੇ ਉਸ ਇਤਿਹਾਸ ਨੂੰ, ਆਪਣੀ ਵਿਰਾਸਤ ਨੂੰ ਨਾਲੀਆਂ ਦੇ ਵਿੱਚ ਰੋੜਦੇ ਪਏ ਨੇ। ਇਹੀ ਕਾਰਨ ਹੈ ਕਿ ਸਾਡੇ ਨੌਜਵਾਨ ਜਿਹੜੇ ਨੇ ਉਹ ਨਸ਼ੇ ਖਾ ਕੇ, ਜਿਨ੍ਹਾਂ ਜ਼ਬਾਨਾਂ ਦੇ ਉੱਤੇ ਗੁਰਬਾਣੀ ਚੱਲਦੀ ਹੋਣੀ ਚਾਹੀਦੀ ਸੀ, ਨਸ਼ੇ ਦੇ ਪੈਕਟ ਪਏ ਹੋਏ ਨੇ। ਇਹ ਸਾਰਾ ਕੁਝ ਉਸ ਪ੍ਰਚਾਰ ਤੇ ਉਸ ਵਿਚਾਰ ਦੇ ਅਧੀਨ ਹੋ ਰਿਹਾ ਹੈ ਜਿਸ ਵਿਚਾਰ ਦਾ ਅੱਜ ਪਲਟਵਾਰ ਕਰਨ ਦੀ ਲੋੜ ਹੈ। ਦਾਸ ਅਰਦਾਸੇ ਸਰਵਣ ਕਰ ਰਿਹਾ ਸੀਗਾ, ਕਈ ਅਰਦਾਸਿਆਂ ਦੇ ਵਿੱਚ ਇਹ ਗੱਲ ਆਖੀ ਗਈ ਕਿ ਸਾਡਾ ਜਿਹੜਾ ਪੁੱਤਰ ਹੈ ਜਾਂ ਸਾਡਾ ਭਤੀਜਾ ਹੈ ਜਾਂ ਸਾਡਾ ਕੋਈ ਰਿਸ਼ਤੇਦਾਰ ਨਸ਼ਿਆਂ ਦਾ ਸੇਵਨ ਬੜਾ ਕਰਦਾ ਏ ਤੇ ਉਹ ਨਸ਼ਿਆਂ ਦਾ ਸੇਵਨ ਕਰਨਾ ਬੰਦ ਕਰ ਦੇਵੇ। ਸੋ ਮੇਰੇ ਖਿਆਲ ਦੇ ਨਾਲ ਉਹ ਅਰਦਾਸੇ ਵੀ ਇਸ ਗੱਲ ਦੀ ਤਸਦੀਕ ਕਰਦੇ ਪਏ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਨੌਜਵਾਨਾਂ ਦੇ ਉੱਤੇ ਜਿਹੜਾ ਹਮਲਾ ਸਭ ਤੋਂ ਜ਼ਿਆਦਾ ਜਿਹੜਾ ਭਾਰੂ ਉਹ ਨਸ਼ਿਆਂ ਦੇ ਨਾਲ ਤੇ ਵਿਚਾਰਧਾਰਕ ਜਿਹੜੇ ਹੈ ਸਾਡੇ ਉੱਤੇ ਜਿਹੜੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਪਰ ਜੇ ਇਸ ਚੀਜ਼ ਦਾ ਆਪਾਂ ਕੋਈ ਫੇਰ ਚਾਹੁੰਦੇ ਹਾਂ, ਜੇ ਅਸੀਂ ਇਹਦਾ ਕੋਈ ਬਦਲ ਚਾਹੁੰਦੇ ਹਾਂ, ਤੇ ਮੈਂ ਬੇਨਤੀ ਕਰਦੇ ਹਾਂ, ਕਦੀ ਅੱਜ ਤੱਕ ਐਸਾ ਨਹੀਂ ਹੋਇਆ ਕਿ ਆਪਾਂ ਘਰ ਪਾਉਣਾ ਹੋਵੇ ਤੇ ਕਹੀਏ ਕਿ ਨੀਹਾਂ ਪੋਲੀਆਂ ਰਹਿਣ ਦੋ, ਬਾਅਦ ਚੋਂ ਬਣਾ ਲਾਂਗੇ, ਜਾਂ ਨੀਹਾਂ ਪੋਲੀਆਂ ਰਹਿਣ ਦੋ, ਉੱਤੇ ਲੈਂਟਰ ਪੱਕਾ ਕਰ ਲਾਂਗੇ। ਇਮਾਰਤ ਜਿਹੜੀ ਆ ਖਾਲਸਾ ਜੀ ਖੜਿਆ ਨਹੀਂ ਕਰਦੀ। ਉਸੇ ਤਰੀਕੇ ਦੇ ਨਾਲ ਇੱਕ ਗੁਰਸਿੱਖ ਦਾ ਸ਼ਿੰਗਾਰ, ਮਨ ਦਾ ਸ਼ਿੰਗਾਰ, ਇੱਕ ਬੱਚੇ ਨੂੰ ਗੁਰਸਿੱਖੀ ਵਾਲਾ ਜੀਵਨ ਦੇਣ ਦੀ ਸ਼ੁਰੂਆਤ ਉਦੋਂ ਸ਼ੁਰੂ ਹੋ ਜਾਣੀ ਚਾਹੀਦੀ ਜਦੋਂ ਬੱਚਾ ਕੁੱਖ ਦੇ ਵਿੱਚ ਹੋਵੇ, ਕਿਉਂਕਿ ਜਦੋਂ ਨੀਹਾਂ ਮਜ਼ਬੂਤ ਹੋਣਗੀਆਂ ਖਾਲਸਾ ਜੀ, ਜਦੋਂ ਬੁਨਿਆਦ ਤੁਹਾਡੀ ਮੋਹ ਮਜ਼ਬੂਤ ਹੋਵੇਗੀ, ਫਿਰ ਪਿੱਲਰ ਵੀ ਮੌਜੂਦ ਜਿਹੜੇ ਮਜ਼ਬੂਤ ਹੋਣਗੇ। ਜੇ ਪਿੱਲਰ ਮਜ਼ਬੂਤ ਹੋਣਗੇ ਖਾਲਸਾ ਜੀ, ਬੇਨਤੀ ਕਰਦੇ ਹਾਂ ਨੌਜਵਾਨਾਂ ਨੂੰ, ਕੌਮ ਦੇ ਥੰਮ ਵੀ ਆਖਿਆ ਜਾਂਦਾ ਹੈ, ਪਿੱਲਰ ਆਖਿਆ ਜਾਂਦਾ, ਜਿਨ੍ਹਾਂ ਦੇ ਸਿਰ ਤੇ ਕੌਮ ਦੀ ਇਮਾਰਤ ਪੈਣੀ ਹੁੰਦੀ ਹੈ, ਜਿਨ੍ਹਾਂ ਦੇ ਸਿਰ ਤੇ ਕੌਮ ਦਾ ਲੈਂਟਰ ਪੈਣਾ ਹੁੰਦਾ, ਜਿਹੜੇ ਕਿਲ੍ਹੇ ਦੀ ਉਸਾਰੀ ਦੀ ਆਪਾਂ ਗੱਲ ਕਰਦੇ ਹਾਂ, ਅਨੰਦਪੁਰ ਦੇ ਕਿਲ੍ਹੇ ਦੀ, ਕਿਉਂਕਿ ਆਪਾਂ ਰੋਜ਼ ਪੜ੍ਹਦੇ ਹਾਂ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਤੇ ਆਪਾਂ ਜਿਹੜੇ ਕਿਲ੍ਹੇ ਦੀ ਅਰਦਾਸ ਕਰਦੇ ਹਾਂ, ਪਹਿਲਾਂ ਨੀਹਾਂ ਤੋਂ ਸ਼ੁਰੂ ਕਰਨਾ ਪਵੇਗਾ। ਸੋ ਆਪਣਾ ਅੱਜ ਸੁਭਾਅ ਬਣ ਗਿਆ ਹੈ ਖਾਲਸਾ ਜੀ ਕਿ ਆਪਾਂ ਕਹਿੰਦੇ ਕਿ ਬੱਚਿਆਂ ਦੀ ਨਾਬਾਲਗ ਉਮਰ ਹੈ, ਫਿਰ ਕਿਹੜੀ ਗੱਲ ਹੈ, ਜਦੋਂ ਵੱਡੇ ਹੋਣਗੇ ਆਪਣੇ ਆਪ ਗੁਰੂ ਘਰ ਵੱਲ ਜਾਣਗੇ। ਨਹੀਂ ਖਾਲਸਾ ਜੀ, ਜੋ ਘਰ ਦੇ ਵਿੱਚ ਮਾਹੌਲ ਹੋਵੇਗਾ ਉਧਰੋਂ ਬੱਚਾ ਸਿੱਖੇਗਾ। ਜੇ ਪਿਤਾ ਸ਼ਰਾਬ ਪੀ ਕੇ ਪਿਆ ਏ, ਜੇ ਮਾਂ ਬਿਊਟੀ ਪਾਰਲਰ ਦੇ ਉੱਤੇ ਪਈ ਹੈ, ਤੇ ਫਿਰ ਹਰੀ ਸਿੰਘ ਨਲਵੇ ਨਹੀਂ ਜੇ ਪੈਦਾ ਹੋਣੇ। ਜੇ ਆਪਾਂ ਆਪਣੇ ਘਰਾਂ ਦੇ ਵਿੱਚ ਗੀਤ ਸੰਗੀਤ ਲਾਉਂਦੇ ਆ, ਮੂਵੀਆਂ ਲਾਉਂਦੇ ਆ, ਗੁਰਮਤਿ ਗੁਰਬਾਣੀ ਦਾ ਪ੍ਰਕਾਸ਼ ਨਹੀਂ, ਕਥਾ ਕੀਰਤਨ ਦਾ ਪ੍ਰਕਾਸ਼ ਨਹੀਂ, ਫਿਰ ਸੂਰਬੀਰ ਬਚਨ ਕੇ ਬਲੀ ਪੈਦਾ ਨਹੀਂ ਹੋ ਸਕਦੇ। ਦਾਸ ਇਹ ਬੇਨਤੀ ਕਰਨਾ ਚਾਹੁੰਦਾ ਏ ਕਿ ਕੋਈ ਉਹ ਸਮਾਂ ਸੀ ਜਦੋਂ ਤੇਰਾਂ ਸਾਲ ਦਾ ਮਹਾਰਾਜਾ ਰਣਜੀਤ ਸਿੰਘ ਲਾਹੌਰ ਦੇ ਕਿਲ੍ਹੇ ਦੇ ਬਾਹਰ ਖੜਾ ਹੋ ਕੇ ਕਹਿੰਦਾ, ਓਏ ਅਬਦਾਲੀ ਦੇ ਪੋਤਰਿਆ, ਤੈਨੂੰ ਸਰਦਾਰ ਚੜ੍ਹਤ ਸਿੰਘ ਦਾ ਪੋਤਰਾ ਵੰਗਾਰਦਾ ਏ। ਤੇ ਅੱਜ ਦਾ ਤੇਰਾਂ ਸਾਲ ਦਾ ਬਾਲਕ ਵੇਖ ਲਈਏ ਤੇ ਟਿਕਟੌਕ ਤੇ ਨੱਚਦਾ ਹੁੰਦਾ, ਮੰਗਦੇ ਆ ਖਾਲਸਾ ਰਾਜ। ਦਾਸ ਬੇਨਤੀ ਕਰ ਦਵੇ, ਜੇ ਰਾਜ ਚਾਹੀਦਾ ਏ ਤੇ ਰਾਜ ਦੇ ਅਧਿਕਾਰੀ ਹੋਣਾ ਪਵੇਗਾ। ਤੇ ਜੇ ਰਾਜ ਚਾਹੀਦਾ ਹੈ, ਭਾਈ ਭਰਪੂਰ ਸਿੰਘ ਬਲਬੀਰ ਇਹ ਗੱਲ ਕਿਹਾ ਕਰਦੇ ਸਨ ਕਿ ਹਰ ਚੀਜ਼ ਦਾ ਮੁੱਲ ਹੁੰਦਾ ਹੈ ਖਾਲਸਾ ਜੀ, ਰਾਜ ਦਾ ਮੁੱਲ ਹੈ ਸਿਰ। ਜੇ ਦੇਣਾ ਆ ਜਾਵੇ, ਸਿਰਫ ਸਿਰ ਕਟਾ ਕੇ ਸਿਰ ਨਹੀਂ ਦਿੱਤੇ ਜਾਂਦੇ, ਜਿਵੇਂ ਆਪਾਂ ਗੁਰੂ ਚਰਨਾਂ ਦੇ ਵਿੱਚ ਹੁਣੇ ਮੱਥੇ ਟੇਕਦੇ ਪਏ ਆਂ, ਜੇ ਤਾਂ ਆਪਾਂ ਆਪਣਾ ਆਪਾ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸਮਰਪਿਤ ਕਰ ਦਈਏ, ਇਹ ਆਖੀਏ ਕਿ ਸੱਚੇ ਪਾਤਸ਼ਾਹ ਅੱਜ ਤੋਂ ਬਾਅਦ ਹਰ ਕਰਮ, ਹਰ ਫੁਰਨਾ, ਹਰ ਖਿਆਲਾਤ ਉਹ ਤੇਰੀ ਓਟ ਦੇ ਨਾਲ ਮੇਰੇ ਮਨ ਦੇ ਵਿੱਚ ਫੁਰਨਾ ਉੱਠੇ, ਹਰ ਕਰਮ ਤੇਰੀ ਗੁਰਬਾਣੀ ਤੋਂ ਪ੍ਰਭਾਵਿਤ ਹੋ ਕੇ ਮੈਂ ਜਿਹੜਾ ਉਹ ਆਪਣਾ ਕਰਮ ਨਿਭਾਵਾਂ, ਆਪਣਾ ਜੀਵਨ ਨਿਭਾਵਾਂ, ਉਹ ਹੈ ਸੱਚਾ ਸਿਰ ਦੇਣਾ। ਜੇ ਆਪਾਂ ਸਿਰ ਦੇਣਾ ਚਾਹੁੰਦੇ ਹਾਂ, ਮੈਂ ਕਮੈਂਟਾਂ 'ਚ ਪੜ੍ਹਦਾ ਹੁੰਦਾ ਜਦੋਂ ਦਸ ਵੀਡੀਓ ਪਾਉਂਦਾ ਏ ਕਿ ਭਾਈ ਸਾਹਿਬ ਜੀ ਅਸੀਂ ਸਿਰ ਦੇਣ ਨੂੰ ਤਿਆਰ ਹੈ, ਆਓ ਸਤਿਗੁਰ ਸੱਚੇ ਪਾਤਸ਼ਾਹ ਦੇ ਵਿੱਚ ਆਪਣਾ ਆਪਾ ਤਿਆਗ ਦਈਏ। ਜਦੋਂ ਆਪਾਂ ਆਪਣਾ ਆਪਾ ਤਿਆਗਾਂਗੇ ਉਦੋਂ ਸਾਡਾ ਮਨ, ਕਿਉਂਕਿ ਜਦੋਂ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਉਹਨਾਂ ਨੇ ਪ੍ਰਚਾਰ ਕੀਤਾ, ਉਹ ਅਕਸਰ ਇਹ ਗੱਲ ਕਿਹਾ ਕਰਦੇ ਸਨ। ਇਸ ਗੱਲ ਦੇ ਨਾਲ ਜੋੜ ਕੇ ਆਪ ਜੀ ਦੇ ਸਾਹਮਣੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਉਹ ਕਿਹਾ ਕਰਦੇ ਸਨ ਕਿ ਜੇ ਕਿਸੇ ਮਨੁੱਖ ਨੂੰ ਰੋਟੀ ਨਾ ਮਿਲੇ, ਪਾਣੀ ਨਾ ਮਿਲੇ, ਉਹ ਕਮਜ਼ੋਰ ਹੋ ਜਾਏਗਾ। ਕੋਈ ਪੁੱਛੇਗਾ ਕਿ ਨੌਜਵਾਨਾਂ ਕਮਜ਼ੋਰ ਹੋ ਗਿਆ, ਉਹਦੇ ਕੋਲ ਕੀ ਉੱਤਰ ਹੈ? ਕਿ ਰੋਟੀ ਨਹੀਂ ਮਿਲ ਰਹੀ, ਪਾਣੀ ਨਹੀਂ ਮਿਲ ਰਿਹਾ, ਵਾਜਬ ਜਿਹੀ ਗੱਲ ਹੈ ਕਿ ਉਹ ਕਮਜ਼ੋਰ ਹੋ ਜਾਏਗਾ। ਜਿਸ ਤਰੀਕੇ ਦੇ ਨਾਲ ਰੋਟੀ ਤੇ ਪਾਣੀ ਉਹ ਸਰੀਰ ਦੀ ਖੁਰਾਕ ਹੈ, ਉਸੇ ਤਰ੍ਹਾਂ ਦੇ ਨਾਲ ਰੂਹ ਦੀ ਖੁਰਾਕ ਗੁਰਬਾਣੀ ਦਾ ਨਿਤਨੇਮ, ਕਥਾ ਕੀਰਤਨ, ਪ੍ਰਚਾਰ ਤੇ ਅਭਿਆਸ ਹੋਇਆ ਕਰਦਾ ਸੀ, ਜਿਹਨੂੰ ਆਪਾਂ ਛੱਡ ਬੈਠੇ ਆਂ। ਜੇ ਉਹਨੂੰ ਆਪਾਂ ਛੱਡ ਬੈਠੇ ਤੇ ਖਾਲਸਾ ਜੀ ਜਿੰਨੇ ਮਰਜ਼ੀ ਆਪਾਂ ਸਰੀਰਕ ਤੌਰ ਤੇ ਬਲਵਾਨ ਹੋ ਜਾਈਏ, ਅਰਦਾਸਾਂ ਜ਼ਰੂਰ ਕਰ ਦੇਵਾਂਗੇ ਕਿ ਰਾਜ ਕਰੇਗਾ ਖਾਲਸਾ, ਪਰ ਉਹਦੇ ਅਧਿਕਾਰੀ ਨਹੀਂ ਹੋਵਾਂਗੇ ਰਾਜ ਦੇ। ਸੋ ਇਸ ਕਰਕੇ ਜੇ ਅਸੀਂ ਰਾਜ ਦੇ ਅਧਿਕਾਰੀ ਹੋਣਾ ਚਾਹੁੰਦੇ ਹਾਂ ਤੇ ਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਪਣਾ ਜਿਹੜਾ ਹੈ ਉਹ ਆਪਾ ਮਿਟਣਾ ਪਵੇਗਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਸਰੈਂਡਰ ਕਰਨਾ ਪਵੇਗਾ। ਫੇਰ ਜਾ ਕੇ ਜਿਹੜੀ ਹੈ ਮੈਂ ਸਮਝਦਾ ਹਾਂ ਕਿ ਰੂਹ ਦੀ ਖੁਰਾਕ ਆਪਾਂ ਨੂੰ ਮਿਲਣੀ ਸ਼ੁਰੂ ਹੋਏਗੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਫਿਰ ਅਸੀਂ ਨਾਅਰਿਆਂ ਤੱਕ ਸੀਮਤ ਨਹੀਂ ਹੋਵਾਂਗੇ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਵਰ ਦਿੱਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਪੰਜਾਂ ਕਕਾਰ, ਜਿਹੜੇ ਪੰਜ ਕਕਾਰ ਸਾਨੂੰ ਬਖਸ਼ਿਸ਼ ਕੀਤੇ ਨੇ, ਉਹਨਾਂ ਦੇ ਧਾਰਨੀ ਹੋਣਾ ਪਵੇਗਾ। ਦਾਸ ਨੇ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਜੇ ਮਨ ਦਾ ਸ਼ਿੰਗਾਰ ਗੁਰਬਾਣੀ ਹੈ, ਕਥਾ ਹੈ, ਕੀਰਤਨ ਹੈ, ਪ੍ਰਚਾਰ, ਨਿਤਨੇਮ ਤੇ ਅਭਿਆਸ ਹੈ, ਤੇ ਤਨ ਦਾ ਵੀ ਗੁਰਸਿੱਖ ਸ਼ਿੰਗਾਰ ਕਰ ਸਕਦਾ। ਕੌਣ ਕਹਿੰਦਾ ਸ਼ਿੰਗਾਰ ਨਹੀਂ ਕਰ ਸਕਦਾ? ਗੁਰਸਿੱਖ ਜਿਹੜਾ ਤਨ ਦਾ ਸ਼ਿੰਗਾਰ ਉਹਦੇ ਪੰਜ ਕਕਾਰ ਕਰਦੇ ਨੇ। ਸੋਹਣਾ ਦਾੜਾ ਪ੍ਰਕਾਸ਼ ਹੋਵੇ, ਉਹ ਉਹਦੇ ਜਿਹੜਾ ਤਨ ਦਾ ਸ਼ਿੰਗਾਰ ਹੈ। ਕੰਘਾ ਹੋਵੇ, ਕੜਾ ਹੋਵੇ, ਕੇਸ ਹੋਣ, ਕਿਰਪਾਨ ਹੋਏ ਤੇ ਕਛਹਿਰਾ ਹੋਏ, ਇਸ ਤੋਂ ਵੱਡਾ ਸ਼ਿੰਗਾਰ ਦੁਨੀਆ ਤੇ ਕੋਈ ਨਹੀਂ। ਇੱਧਰ ਤੱਕ ਕਿ ਜਿਹੜੀ ਇਹ ਸਾਡੀ ਅਟਰਨਲ ਯੂਨੀਫਾਰਮ ਹੈ, ਨੌਜਵਾਨਾਂ ਨੂੰ ਸਮਝਾਉਣੀਆਂ ਪੈਂਦੀਆਂ ਨੇ ਗੱਲਾਂ। ਦਾਸ ਬੇਨਤੀ ਕਰਨਾ ਚਾਹੁੰਦਾ ਏ ਕਿ ਸਾਡੀ ਐਟਰਨਲ ਯੂਨੀਫਾਰਮ ਹੈ। ਐਟਰਨਲ ਦਾ ਮਤਲਬ ਹੁੰਦਾ ਏ ਜਿਹੜੀ ਕਦੀ ਵੀ ਲਾਹੀ ਨਹੀਂ ਜਾਂਦੀ, ਜਿਹੜੀ ਸਦੀਵੀ ਹੋਵੇ। ਕੋਈ ਆਰਮੀ ਵਾਲਾ ਵੀ ਸੱਜਣ ਹੋਵੇ, ਉਹਨੂੰ ਪੁੱਛ ਲਿਓ, ਰਾਤ ਨੂੰ ਵਰਦੀ ਲਾਹ ਦੇਗਾ, ਪਰ ਇੱਕ ਗੁਰੂ ਕਾ ਖਾਲਸਾ ਏ, ਉਹ ਕਦੇ ਵੀ ਆਪਣੀ ਵਰਦੀ ਨਹੀਂ ਲਾਹੁੰਦਾ, ਹਮੇਸ਼ਾ ਖਾਲਸਾ ਤਿਆਰ ਬਰ ਤਿਆਰ ਰਹਿੰਦਾ ਏ।
ਸੋ ਮਹਾਰਾਜ ਨੇ ਸਾਨੂੰ ਇੱਕ ਸੰਕਲਪ ਬਖਸ਼ਿਸ਼ ਕੀਤਾ ਹੈ, ਨਿਤਨੇਮ ਦਾ ਵੀ ਬਖਸ਼ਿਸ਼ ਕੀਤਾ, ਸਾਨੂੰ ਅਨੁਸ਼ਾਸਨ ਦੇ ਵਿੱਚ ਬੰਨਿਆ ਹੈ। ਅੱਜ ਕੱਲ੍ਹ ਆਪਾਂ ਕੋਟੇਸ਼ਨਸ ਇੰਗਲਿਸ਼ ਦੇ ਵਿੱਚ ਪੜ੍ਹਦੇ ਹਾਂ ਕਿ discipline is more important than motivation, ਪਰ ਜੇ ਡਿਸਪਲਿਨ ਦੇ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬੰਨਿਆ ਹੈ ਤੇ ਉਹ ਬਾਣੀ ਚੋਂ ਬੰਨਿਆ, ਉਹ ਬਾਣੇ ਚੋਂ ਬੰਨਿਆ। ਸੋ ਇਸ ਕਰਕੇ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅੱਜ ਬਾਬਾ ਬੁੱਢਾ ਜੀ ਦੇ ਅਸਥਾਨ ਤੇ ਦਾਤਾਂ ਆਪਾਂ ਮੰਗਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਝੋਲੀਆਂ ਭਰ ਦਿੰਦੇ ਨੇ। ਜੇ ਹੋਰ ਅਧਿਕਾਰੀ ਹੋਣਾ ਚਾਹੁੰਦੇ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਆਪਾਂ ਅਰਦਾਸ ਕਰੀਏ ਕਿ ਅੱਜ ਤੋਂ ਬਾਅਦ ਮੈਂ ਤੇਰਾ ਤੇ ਸੱਚਾ ਪਾਤਸ਼ਾਹ ਤੂੰ ਮੇਰਾ। ਸੋ ਗੁਰੂ ਮਹਾਰਾਜ ਝੋਲੀਆਂ ਭਰਨਗੇ ਤੇ ਬਾਬਾ ਬੁੱਢਾ ਜੀ ਜੋ ਨੇ ਉਹ ਆਪਣਾ ਜਿਹੜੀਆਂ ਅਸੀਸਾਂ ਸਾਨੂੰ ਸਾਰਿਆਂ ਨੂੰ ਜਿਹੜੀਆਂ ਬਖਸ਼ਦੇ ਪਏ ਨੇ, ਧਰੂ ਤਾਰਾ ਨੇ। ਜੇ ਜੀਵਨ ਹੋਵੇ ਤੇ ਬਾਬਾ ਬੁੱਢਾ ਜੀ ਵਰਗਾ ਹੋਵੇ, ਜੇ ਬੰਦਗੀ ਹੋਵੇ ਬਾਬਾ ਬੁੱਢਾ ਜੀ ਵਰਗੀ ਹੋਵੇ, ਜੇ ਸਿੱਖੀ ਦੀ ਕਮਾਈ ਕਰਨੀ ਹੈ ਤੇ ਸਾਡੇ ਲਈ ਮੇਰੇ ਖਿਆਲ ਦੇ ਨਾਲ ਇੱਕ ਬਹੁਤ ਸੋਹਣਾ ਇੱਕ ਪ੍ਰੇਰਨਾ ਦਾ ਕੇਂਦਰ ਉਹ ਬਾਬਾ ਬੁੱਢਾ ਜੀ ਬਣ ਕੇ ਜਿਹੜੇ ਆ ਉਹ ਸਾਡੇ ਸਾਹਮਣੇ ਮੌਜੂਦ ਨੇ। ਸੋ ਆਪਾਂ ਗੁਰੂ ਘਰ ਦੇ ਵਿੱਚ, ਗੁਰੂ ਚਰਨਾਂ ਦੇ ਵਿੱਚ ਇਹੀ ਬੇਨਤੀਆਂ ਕਰੀਏ ਕਿ ਆਪ ਵੀ ਆਪਾਂ ਜਿਹੜੀ ਹੈ ਗੁਰਮੁਖੀ ਜਿਹੜੀ ਹੈ ਬੋਲੀ ਨੂੰ ਅਪਣਾਈਏ ਤੇ ਨਾਲੇ ਗੁਰਬਾਣੀ ਨੂੰ ਪੜ੍ਹੀਏ ਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਪੜ੍ਹਾਈਏ, ਤਾਂ ਕਿ ਸਾਡਾ ਆਪਣਾ ਜੀਵਨ ਤਾਂ ਸਿਕਿਉਰ ਹੋਵੇ, ਸਾਡੇ ਬੱਚਿਆਂ ਦਾ ਜੀਵਨ ਵੀ ਜਿਹੜਾ ਹੈ ਉਹ ਗੁਰੂ ਘਰ ਦੇ ਵਿੱਚ ਸਿਕਿਉਰ ਹੋਵੇ। ਸੋ ਇਤਨੀਆਂ ਕੁ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਸਟੇਜ ਤੇ ਸਮਾਂ ਬੜਾ ਸੀਮਤ ਹੈ। ਹੋਰ ਜਥੇ ਗਿਆਨੀ ਮੱਸਾ ਸਿੰਘ ਜੀ ਸਭਰਾ ਜਿਹੜਾ ਇੰਟਰਨੈਸ਼ਨਲ ਜਿਹੜਾ ਜਥਾ ਹੈ ਤੇ ਉਹਨਾਂ ਨੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਨੀਆਂ, ਹਾਜ਼ਰੀ ਸਟੇਜ ਦੇ ਉੱਤੇ ਲਵਾਉਣੀ ਹੈ। ਸੋ ਦਾਸ ਕੋਲੋਂ ਅਨੇਕਾਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਪ੍ਰਚਾਰ ਦੀ ਸਾਂਝ ਪਾਉਂਦੇ ਹੋਏ, ਵਿਚਾਰਾਂ ਦੀ ਸਾਂਝ ਪਾਉਂਦੇ ਹੋਏ, ਗੁਰਬਾਣੀ ਦੀ ਤੁਕਾਂ ਪੜ੍ਹਦੇ ਹੋਏ। ਸੋ ਦਾਸ ਖਿਮਾ ਦਾ ਜਾਚਕ ਹੈ। ਫਿਰ ਤਾਂ ਉਸੇ ਬੁਲੰਦ ਆਵਾਜ਼ ਦੇ ਨਾਲ ਆਪਾਂ ਫਤਿਹ ਦੀ ਸਾਂਝ ਪਾਉਣੀ ਹੈ। ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।